ਅੱਜ ਕਿਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਇੱਥੇ ਰੱਖੀ ਗਈ ਤੁਹਾਡੇ ਵੱਲੋਂ?
ਮੈਂ ਅੱਜ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਦੇ ਔਰ ਮਾਨਯੋਗ ਗਵਰਨਰ ਸਾਹਿਬ ਦੇ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਵੀ ਜਿਹੜੀਆਂ ਕੁਝ ਦਿਨਾਂ ਤੋਂ ਅਖਬਾਰਾਂ ਦੇ ਵਿੱਚ ਮੀਡੀਆ ਦੇ ਰਾਹੀਂ ਪੜ੍ਹਨ ਨੂੰ ਮਿਲ ਰਿਹਾ ਵੀ ਪੰਜਾਬ ਦੇ ਜਿਹੜੇ ਸੈਂਟਰ ਵੱਲੋਂ ਚੱਲ ਰਹੇ ਪ੍ਰੋਜੈਕਟ ਜਿਹੜੇ ਆ 18-20 ਹਜ਼ਾਰ ਕਰੋੜ ਰੁਪਈਏ ਦੇ, ਖਰੜਾ ਐਕਸਪ੍ਰੈਸ ਆ ਜਾਂ ਹੋਰ ਆ, ਉਹ ਸਿਰੇ ਨਹੀਂ ਚੜ੍ਹ ਰਹੇ। ਔਰ ਉਹਦੇ ਨਾਲ ਦੀ ਨਾਲ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਟਾਈਮ ਦੇ ਉੱਤੇ ਕਾਂਗਰਸ ਦੀ ਸਰਕਾਰ ਦੇ ਵੇਲੇ ਇੱਕ ਸੜਕ ਜਿਹੜੀ ਆ Tarn Taran ਤੋਂ ਰਸੂਲਪੁਰ ਜਿਹੜਾ ਵਾ, ਉੱਥੋਂ ਸ਼ੁਰੂ ਹੋ ਕੇ ਜੌੜੇ ਪਿੰਡ ਤੋਂ ਮਹਿਮੂਦਪੁਰੇ ਵੱਲ ਨੂੰ ਜਿਹੜੀ ਸੀ, ਉਹ ਅਸੀਂ ਮਨਜ਼ੂਰ ਕਰਾਈ ਸੀ। ਇਹ ਸੈਂਟਰ ਦਾ ਇੱਕ ਇਕਨੋਮੀ ਉਹਦਾ ਪੈਕੇਜ ਦੇ ਵਿੱਚ ਆਉਂਦੀ ਸੀ। ਉਹਦਾ 49 ਕਰੋੜ ਰੁਪਈਆ ਅਸੀਂ ਮਨਜ਼ੂਰ ਕਰਾ ਕੇ, ਟੈਂਡਰ ਕਰਾ ਕੇ ਸਾਰਾ ਉਹਦਾ ਕੰਮ ਹੋ ਚੁੱਕਾ ਸੀ। 2021 ਦੇ ਵਿੱਚ ਜਦੋਂ ਇਲੈਕਸ਼ਨ ਤੋਂ ਪਹਿਲੋਂ ਜਿਹੜਾ ਫੋਰੈਸਟ ਵਾਲਿਆਂ ਨੇ ਕਿਹਾ ਵੀ ਉੱਥੇ ਜਿਹੜੇ ਦਰਖਤ ਲੱਗਣ ਦੀ ਜਿਹੜੀ ਆ ਉਹ ਸਾਨੂੰ ਮਨਜ਼ੂਰੀ ਦਿੱਤੀ ਜਾਵੇ, ਉਹਦੇ ਬਰਾਬਰ ਦੀ ਸਾਨੂੰ ਜ਼ਮੀਨ ਜਿਹੜੀ ਆ ਉਹ ਪੰਜਾਬ ਸਰਕਾਰ ਮੁਹੱਈਆ ਕਰਾਵੇ। ਸੋ ਅੱਜ 2 ਸਾਲ ਹੋ ਚੱਲੇ ਆ, ਵੱਖਰੇ ਵੱਖਰੇ ਟਾਈਮ ਤੇ ਵੱਖਰੇ ਵੱਖਰੇ ਅਫਸਰਾਂ ਨਾਲ ਗੱਲਬਾਤ ਕਰਦੇ ਰਹੇ ਵੀ ਕਿਸੇ ਤਰੀਕੇ ਨਾਲ ਇਹ ਪ੍ਰੋਜੈਕਟ ਸਿਰੇ ਚੜ੍ਹ ਸਕੇ। ਪਰ ਜਿੱਥੇ ਹੁਣ ਇੱਕ ਵਾਰੀ ਇਹ ਸੜਕਾਂ ਨੂੰ ਔਰ ਦਿੱਲੀ ਸਰਕਾਰ ਦੇ ਪ੍ਰੋਜੈਕਟਾਂ ਨੂੰ ਲੈ ਕੇ ਸੂਬੇ ਦੇ ਵਿੱਚ ਮਾਹੌਲ ਜਿਹੜਾ ਵਾ ਗਰਮਾਇਆ ਪਿਆ ਵਾ, ਤਾਂ ਮੈਂ ਇਹ ਸਮਝਦਾ ਵੀ ਬਿਲਕੁਲ ਸਹੀ ਟਾਈਮ ਆ ਜਿਹੜੀ ਸਾਡੇ ਇਲਾਕੇ ਦੀ, ਸਾਡੇ Tarn Taran ਜ਼ਿਲ੍ਹੇ ਦੀ ਜਿਹੜੀ ਇਹ ਬੜੀ ਜ਼ਰੂਰੀ ਇੱਕ ਸਾਡੀ ਸੜਕ ਸੀ, ਕਿਉਂਕਿ ਜਦੋਂ ਦਾ ਜ਼ਿਲ੍ਹਾ ਬਣਿਆ ਉਸ ਤੋਂ ਬਾਅਦ ਡੀਸੀ ਔਰ ਜਿਹੜਾ ਜੁਡੀਸ਼ੀਅਲ ਕੰਪਲੈਕਸ ਆ ਉਹ ਸ਼ਹਿਰ ਤੋਂ ਬਾਹਰ ਬਣਿਆ ਵਾ, ਇੱਧਰ ਆਪਾਂ ਸਾਰੇ ਜਾਣਦੇ ਰਸੂਲਪੁਰ ਦੀਆਂ ਨਹਿਰਾਂ। ਔਰ ਉੱਥੇ ਜਾਣ ਵਾਸਤੇ ਚਾਹੇ ਆਪਾਂ ਭਿੱਖੀਵਿੰਡੋਂ ਜਾਣਾ ਵਾ, ਚਾਹੇ ਕਿਤੋਂ ਖੇਮਕਰਨ ਤੋਂ ਨਿਕਲਣ ਵਾਸਤੇ ਸਿਰਫ ਦੋ ਹੀ ਸੜਕਾਂ ਵਾ। ਅੰਮ੍ਰਿਤਸਰ ਤੋਂ ਖੇਮਕਰਨ ਇੱਕ ਸੜਕ ਹੈ ਜੋ ਵਾਇਆ ਝਬਾਲ ਤੋਂ ਜਾ ਸਕਦੇ, ਦੂਜੀ ਹੈਗੀ ਖੇਮਕਰਨ ਤੋਂ ਜਿਹੜੀ ਪੱਟੀ ਥਾਣੀ ਹੋ ਕੇ ਆਪਾਂ ਜਾ ਸਕਦੇ। ਇਹ ਸਿੱਧਾ ਰੂਟ ਸਾਰਿਆਂ ਪਿੰਡਾਂ ਦੇ ਵਿੱਚੋਂ ਦੀ ਅਖੀਰਲੇ ਪਿੰਡ ਸਾਡੇ ਕਾਲੀਆ, ਸੰਗਤਰਾ, ਮਨਾਵਾ, ਦੂਲ, ਕਲੰਜਰ, ਉਹਨਾਂ ਪਿੰਡਾਂ ਤੋਂ ਲੈ ਕੇ ਮਹਿਮੂਦਪੁਰੇ ਦੇ ਸੂਏ ਦੇ ਨਾਲ ਹੁੰਦੇ ਹੋਏ ਆ, ਅਲਗੋਂ ਤੋਂ ਨਾਲ ਹੁੰਦੇ ਹੋਏ, ਲੱਧੂ ਤੋਂ ਹੁੰਦੇ ਹੁੰਦੇ ਸਿੱਧੀ ਜਿਹੜੀ ਆ ਕੱਚੇ ਪੱਕੇ ਤੋਂ ਹੋ ਕੇ ਇਹ ਸਿੱਧੀ ਜਿਹੜੀ ਜੋੜੇ ਜਾ ਨਿਕਲਣੀ। 30 ਕਿਲੋਮੀਟਰ ਦੀ ਇਹ ਸੜਕ ਸੀ, ਜਿਹੜਾ 50 ਕਿਲੋਮੀਟਰ ਦਾ ਰਸਤਾ ਪੈਂਦਾ ਸੀ, ਇੱਕ ਤੋਂ ਸ਼ਾਰਟ ਹੋ ਜਾਣਾ ਸੀ, ਇੱਕ ਵਿੱਚੋਂ ਇੱਕ ਸਿੱਧਾ ਰਸਤਾ ਜਿਹੜਾ ਉਹ ਬਣ ਜਾਣਾ ਸੀ। ਬਾਰਡਰ ਦੇ ਉੱਤੇ ਆਮ ਤੌਰ ਤੇ ਟੈਨਸ਼ਨ ਜਿਹੜੀ ਆ ਉਹ ਬਣ ਜਾਂਦੀ ਆ, ਲੋਕਾਂ ਨੂੰ ਆਉਣਾ ਜਾਣਾ ਜਿਹੜਾ ਵਾ ਉਹ ਸਾਰਾ ਬੰਦ ਹੋ ਜਾਂਦਾ ਇੱਕ ਵਾਰੀ, ਕਿਉਂਕਿ ਸੜਕਾਂ ਜਿਹੜੀਆਂ ਵਾ ਉਹ ਬੜੀਆਂ ਇਹ ਲਿਮਟਿਡ ਸਾਡਾ ਏਰੀਆ। ਸੋ ਉਹਦੇ ਕਰਕੇ ਮੈਂ ਸਮਝਦਾ ਪਿਆ ਵੀ ਇਹ ਜਿਹੜਾ ਸਾਡਾ ਬੜਾ ਲੰਮੇ ਸਮੇਂ ਤੋਂ, ਕਿਉਂਕਿ ਉਸ ਟਾਈਮ ਤੇ ਮੈਂ ਬੜੀ ਕੋਸ਼ਿਸ਼ ਉਪਰਾਲਾ ਕੀਤਾ ਕਿ ਸ਼ੁਰੂ ਹੋ ਸਕੇ, ਪਰ ਵਿੱਚ ਸਾਲ ਡੇਢ ਸਾਲ ਕੋਵਿਡ ਦੇ ਆਉਣ ਤੋਂ ਬਾਅਦ ਇਹ ਥੋੜ੍ਹਾ ਪ੍ਰੋਜੈਕਟ ਜਿਹੜਾ ਸੀ ਲੰਮਾ ਪੈ ਗਿਆ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਗਵਰਨਰ ਸਾਹਿਬ ਨੂੰ ਚਿੱਠੀ ਲਿਖ ਕੇ ਔਰ ਚੀਫ ਸੈਕਟਰੀ ਸਾਹਿਬ ਨੂੰ ਵੀ ਇਹ ਜਿਹੜਾ ਵਾ ਇਸ ਪ੍ਰਪੋਜ਼ਲ ਨੂੰ ਵੀ ਇਹ ਸੰਗੀਨਤਾ ਦੇ ਨਾਲ, ਸੀਰੀਅਸਨੈਸ ਨਾਲ ਇਹਨੂੰ ਵੀ ਵਿੱਚ ਲਿਆ ਜਾਵੇ, ਜਿੱਥੇ ਬਾਕੀ ਪ੍ਰੋਜੈਕਟਾਂ ਨੂੰ Delhi ਜੇ ਔਰ ਸਾਡੇ ਜ਼ਿਲ੍ਹੇ ਦੀ, ਸਾਡੇ ਖੇਮਕਰਨ ਦੀ ਜਿਹੜੀ ਆ ਪੈਸੇ ਜਿਹਦੇ ਆਏ ਪਏ ਆ। ਔਰ ਸਾਰਿਆਂ ਨੂੰ ਵੱਡੀ ਗੱਲ ਆ ਵੀ ਇਹਦੇ ਵਿੱਚ ਇੱਕ ਵੀ ਇੰਚ ਜ਼ਮੀਨ ਐਕਵਾਇਰ ਕਰਨ ਦੀ ਲੋੜ ਨਹੀਂ, ਪੂਰੀ ਜ਼ਮੀਨ ਜਿਹੜੀ ਆ ਉਹ ਇਰੀਗੇਸ਼ਨ ਵਿਭਾਗ ਦੀ ਜਿਹੜੀ ਆ ਉਹ ਨਾਲ ਆ। ਸਿਰਫ ਤੇ ਸਿਰਫ ਫੋਰੈਸਟ ਵਿਭਾਗ ਜਿਹੜਾ ਅੰਮ੍ਰਿਤਸਰ ਵਾਲਿਆਂ ਨੇ ਔਰ ਜਿਹੜਾ ਕੰਸਟਰਕਸ਼ਨ ਵਿਭਾਗ ਐਸਸੀ ਇਰੀਗੇਸ਼ਨ ਦੇ ਬਹਿ ਕੇ ਆਪਸ 'ਚ ਇੱਕ ਤਾਲਮੇਲ ਕਰਕੇ ਤੇ ਇਹ ਜਿਹੜਾ ਕੰਮ ਸਿਰੇ ਚੜਾਉਣਾ ਵਾ, ਜਿਹਨੂੰ ਅੱਜ 2 ਸਾਲ ਤੋਂ ਵੱਧ ਟਾਈਮ ਜਿਹੜਾ ਲਟਕਦਿਆਂ ਨੂੰ ਹੋ ਗਿਆ। ਔਰ ਦੂਸਰੀ ਗੱਲ ਜਿਹੜੀ ਆ ਉਹ ਮੈਂ ਅੱਜ ਡੀਸੀ ਸਾਹਿਬ ਨੂੰ ਇੱਕ ਚਿੱਠੀ ਲਿਖ ਕੇ, ਕਿਉਂਕਿ ਸਾਰੇ ਹੀ ਸਾਡੇ ਪਿੰਡਾਂ ਦੇ ਪੰਚ ਸਰਪੰਚ ਸਾਹਿਬ ਇੱਥੇ ਬੈਠੇ ਆ, ਲੰਮੇ 2 ਸਾਲ ਤੋਂ 2.5 ਸਾਲ ਤਕਰੀਬਨ ਹੋ ਗਏ ਆ ਸਰਕਾਰ ਬਦਲੀ ਨੂੰ, ਔਰ ਸਾਰਿਆਂ ਪਿੰਡਾਂ ਦੇ ਵਿੱਚ ਜਿੱਥੇ ਹਰ ਦੋ ਬਲਾਕਾਂ ਦੀਆਂ 5-5 7-7 ਸੜਕਾਂ ਵਾਂ ਜਿਨ੍ਹਾਂ ਦੇ ਉੱਤੇ ਪ੍ਰੀਮਿਕਸ ਨਹੀਂ ਪਾਇਆ ਜਾ ਰਿਹਾ ਔਰ ਪੱਥਰ ਲੱਖਾਂ ਰੁਪਈਆ ਸਰਕਾਰ ਦਾ ਖਰਚ ਹੋ ਕੇ ਪੱਥਰ ਜਿਹੜਾ ਵਾ ਉਹਦੇ 'ਚ ਪਿਆ। ਉਹਦੇ ਵਿੱਚ ਸਾਡੇ ਅਲਗੋਂ ਕਲਾਂ ਦੀ ਸਰਪੰਚ ਮਲਕਾ ਦੇ ਘਰ ਵਾਲੀ ਸੜਕ ਆ, ਮਨਿਆਲੇ ਦੀ ਸਰਪੰਚ ਉਹਦੀ ਸੜਕ ਆ, ਭਗਵਾਨਪੁਰੇ ਦੀ ਆ, ਸਿੱਧਵਾਂ ਦੀ, ਤਲਵੰਡੀ ਬੁੱਧ ਸਿੰਘ ਤੋਂ ਜਿਹੜੀ ਜੋਧ ਸਿੰਘ ਵਾਲੇ ਬੰਨੇ ਸੜਕ ਆ, ਦਸ਼ਮੇਸ਼ ਨਗਰ ਵਾਲੀ, ਮੇਰੇ ਆਪ ਦੇ ਪਿੰਡ ਮਹਿਮੂਦਪੁਰੇ ਦੀਆਂ 5-7 ਜਿਹੜੀਆਂ ਸੜਕਾਂ ਵਾ, ਮੇਨ ਰੋਡ ਤੋਂ ਆਪਣਾ ਪੜਾਲਾ ਤੋਂ ਗੁਰਸੇਵਕ ਦੀ ਜਿਹੜੀ ਬੈਕ ਨੂੰ ਆ ਬਾਰਡਰ ਦੇ ਉੱਤੇ, ਉਹ ਸੜਕ ਦੇ ਉੱਤੇ ਜਿੱਥੇ 2.5 ਤੋਂ 3 ਸਾਲ, 2.5 2.75 ਸਾਲ ਪੱਥਰ ਪਏ ਨੂੰ ਹੋ ਗਿਆ, ਪਰ ਸਿਰਫ ਸਿਆਸੀ ਰੰਜਿਸ਼ ਬਾਜਿਸ਼ ਕਰਕੇ ਵੀ ਇਹ ਫਲਾਣਾ ਕਿਸੇ ਪਾਰਟੀ ਨਾਲ ਜੁੜਿਆ, ਕੋਈ ਫਲਾਣਾ ਕਿਸੇ ਪਾਰਟੀ ਨਾਲ ਜੁੜਿਆ, ਔਰ ਉਹਨਾਂ ਦੇ ਉੱਤੇ ਜਿਹੜੀ ਆ ਪ੍ਰੀਮਿਕਸ ਨਹੀਂ ਪਾਇਆ ਜਾ ਰਿਹਾ। ਅੱਜ 2-2.5 ਸਾਲ ਹੋ ਗਏ ਔਰ ਕਈਆਂ ਸੜਕਾਂ ਦੇ ਉੱਤੇ ਮੈਂ ਦੇਖਿਆ ਵੀ ਉਹਨਾਂ ਦੇ ਉੱਤੇ ਹੁਣ ਆ ਪਿਛਲੇ ਮਹੀਨੇ 'ਚ ਸਗੋਂ ਪਤਾ ਨਹੀਂ ਬਰਸਾਤਾਂ ਜੇ ਕਿਵੇਂ ਪਾ ਰਹੇ, ਉਦੋਂ ਉੱਥੇ ਉਹ ਕੰਮ ਚੱਲ ਰਿਹਾ ਵਾ। ਸੋ ਡੀਸੀ ਸਾਹਿਬ ਨੂੰ ਮੈਂ ਇਹ ਪੱਥਰ ਲਿਖ ਕੇ, ਚਿੱਠੀ ਲਿਖ ਕੇ ਉਹਨਾਂ ਨੂੰ ਜਾਣੂ ਕਰਾਉਣਾ ਚਾਹੁੰਦਾ ਵੀ ਦੋ ਬਲਾਕਾਂ ਦੇ ਸਾਡੇ PWD, ਸਾਡਾ ਜਿਹੜਾ ਇੱਕ ਬਲਾਕ ਕੋਲ ਆ, ਦੂਜਾ ਮੰਡੀ ਬੋਰਡ ਦੇ ਕੋਲ ਆ, ਉਹਨਾਂ ਦੇ ਅਫਸਰਾਂ ਨੂੰ ਹਦਾਇਤਾਂ ਦੇ ਕੇ ਇਹ ਜਿਹੜੇ ਪੈਂਡਿੰਗ ਜਿਨ੍ਹਾਂ ਦੇ ਪੈਸੇ ਆਏ ਹੋਏ ਆ, ਕੰਮ ਸ਼ੁਰੂ ਹੋਏ ਹੋਏ ਆ ਔਰ ਸਿਆਸੀ ਲਾਗਤਬਾਜ਼ੀ ਦੇ ਨਾਲ ਉਹਨਾਂ ਦੇ ਉੱਤੇ ਪ੍ਰੀਮਿਕਸ ਨਹੀਂ ਪੈ ਰਿਹਾ ਔਰ ਲੋਕ ਜਿਹੜੇ ਆ ਪਰੇਸ਼ਾਨ ਹੋ ਰਹੇ ਆ। ਉਹਦੇ ਉੱਤੇ ਆਪਦੇ ਕੋਲੋਂ ਮਿੱਟੀ ਦੀਆਂ ਟਰਾਲੀਆਂ ਲਿਆ ਲਿਆ ਕੇ ਪਾ ਕੇ, ਕਿਉਂਕਿ ਜਦੋਂ ਪੱਥਰ ਆ ਉੱਤੇ ਮੋਟਰਸਾਈਕਲ ਵੀ ਚੱਲਣਾ ਔਖਾ ਹੋ ਜਾਂਦਾ, ਕਿਸੇ ਡਿੱਗ ਜਾਂਦਾ, ਕੋਈ ਸੱਟਾਂ ਲੱਗ ਜਾਂਦੀਆਂ। ਤੇ ਕੰਮ ਜਿਹੜਾ ਮੁਕੰਮਲ ਕਰਕੇ ਲੋਕਾਂ ਨੂੰ ਇਹ ਜਿਹੜੀਆਂ ਸੜਕਾਂ ਵਾ ਸਾਡੇ ਹਲਕੇ ਵਾਲੀਆਂ, ਇਹ ਉਹਨਾਂ ਨੂੰ ਸਮਰਪਿਤ ਕੀਤੀਆਂ ਜਾਣ।
ਪੰਜਾਬ ਸਰਕਾਰ ਜਦੋਂ ਬਣੀ ਸੀ, ਉਹ ਕਹਿੰਦੇ ਸਿਆਸੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਕੰਮਕਾਜ ਕੀਤੇ ਜਾਣਗੇ। ਕਿਸ ਤਰ੍ਹਾਂ ਦੇਖਦੇ ਹੋ ਫਿਰ ਜਿਹੜੇ?
ਆਹ ਤੁਹਾਡੇ ਸਾਹਮਣੇ ਹੀ ਆ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਦੱਸ ਰਿਹਾ ਵਾਂ, ਸਿਆਸਤਬਾਜ਼ੀ ਤੋਂ ਉੱਠ ਕੇ। ਇਸੇ ਕਰਕੇ ਮੈਂ ਕਿਸੇ ਦਾ ਨਹੀਂ ਨਾਂ ਲਿਆ, ਨਾ ਕਿਸੇ ਪਾਰਟੀ ਦਾ ਕੋਈ ਜ਼ਿਕਰ ਕੀਤਾ। ਜਿਹਨੂੰ ਵੀ ਲੋਕਾਂ ਨੇ ਚੁਣ ਕੇ ਮੌਕਾ ਇਸ 5 ਸਾਲ ਲਈ ਦਿੱਤਾ ਵਾ, ਉਹ ਸਰਕਾਰ ਦਾ ਉਹ ਫਰਜ਼ ਬਣਦਾ ਵੀ ਉਹ ਦੱਬ ਕੇ ਜਿਹੜਾ ਵਾ ਉਹ ਮਿਹਨਤ ਕਰਕੇ ਆਪਦੇ ਕੰਮ ਕਰਾਉਣ। ਇਹਦੇ ਤੇ ਕਰਨਾ ਵੀ ਕੁਛ ਨਹੀਂ, ਇਹਦੇ ਤੇ ਪੈਸੇ ਵੀ ਆਏ, ਟੈਂਡਰ ਵੀ ਹੋਇਆ, ਪੱਥਰ ਵੀ ਪਿਆ ਵਾ। ਸਿਰਫ ਜਿਹੜਾ ਉਹ ਲੋਕਲ ਮੰਨ ਲਓ ਮੇਰੀ ਆਪਦੇ ਪਿੰਡ ਇਹਦੇ ਨਾਲ ਨਹੀਂ, ਜੱਜ ਦਾ ਨਹੀਂ ਬਣਦੀ ਜਾਈਦੀ, ਮਨਦੀਪ ਨਾਲ ਨਹੀਂ ਬਣਦੀ ਜਾਂ ਉਹਦੀ ਡੈਲੀਗੇਟ, ਉਹ ਉੱਤੇ ਕਹਿ ਦਿੰਦਾ ਕਿਸੇ ਨਾ ਕਿਸੇ ਨੂੰ ਵੀ ਇਹਦੀ ਨਾ ਪਾਇਓ ਵੀ ਜਿੰਨਾ ਚਿਰ ਸਾਡੇ ਝੰਡੇ ਥੱਲੇ ਨਹੀਂ ਆਉਂਦਾ ਤੇ ਉਹਦਾ ਕੰਮ ਰਹਿ ਜਾਂਦਾ।
ਭੁੱਲਰ ਸਾਹਿਬ, ਆਏ ਦਿਨ ਹੀ ਮਤਲਬ ਲੁੱਟਾਂ ਖੋਹਾਂ ਜਾਂ ਗੋਲੀ ਚੱਲਦੀ ਹਲਕੇ 'ਚ, ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਉਹਦੇ ਸੰਬੰਧ ਕੀ ਕਹੋਗੇ?
ਦੇਖੋ ਜੀ, ਇੰਨਾ ਬੁਰਾ ਹਾਲ ਲਾਅ ਐਂਡ ਆਰਡਰ ਦਾ ਹੋ ਗਿਆ ਵਾ ਵੀ ਕੰਨਾਂ ਨੂੰ ਹੱਥ ਲੱਗਿਆ ਪਿਆ। ਅੱਜ ਕੋਈ ਬੰਦਾ, ਚਾਹੇ ਉਹ ਛੋਟਾ ਆ, ਵੱਡਾ ਵਾ, ਕੋਈ ਨੌਕਰੀ ਪੇਸ਼ੇ ਵਾਲਾ, ਕੋਈ ਵਪਾਰੀ ਆ ਜਾਂ ਕੋਈ ਵੀ ਆ, ਉਹ ਮਹਿਸੂਸ ਜਿਹੜਾ ਵਾ ਆਪਦੇ ਆਪ ਨੂੰ ਸਮਝਦਾ ਵੀ ਅੱਜ ਘਰੇ ਆ ਕੇ ਸਾਹ ਲੈ ਲਿਆ ਤੇ ਸਮਝ ਲਓ ਬਚ ਕੇ ਆ ਗਏ। ਕੱਲ੍ਹ ਹੀ ਇੱਥੇ ਸਾਨਪੁਰੇ ਇੱਥੇ ਆਪਣੇ ਪ੍ਰਧਾਨ ਜੀ ਦੇ ਗੁਆਂਢ ਦੇ ਵਿੱਚ ਹੀ ਰਾਤੀ ਉਹਨੂੰ ਇੰਨੀ ਬੁਰੀ ਤਰ੍ਹਾਂ ਮਤਲਬ ਵੱਢਿਆ, ਜਿਵੇਂ ਉਹਨੂੰ ਕਹਿ ਕੇ ਆ ਕੇ ਤੇ ਉਹਦੇ ਘਰ ਆ ਕੇ ਉਹਦੇ ਗਲ ਪੈ ਗਏ, ਉਹਨੂੰ ਜਿਹੜਾ ਵਾ ਉਹਨੂੰ ਮਾਰਿਆ ਗਿਆ, ਉਹਨੂੰ ਵੱਢਿਆ ਗਿਆ। ਰੋਜ਼ ਹੀ ਗੋਲੀ ਕਿਤੇ ਨਾ ਕਿਤੇ ਚੱਲੀ ਹੁੰਦੀ। ਵਲਟੋਹੇ ਇਹੋ ਜਿਹਾ ਅੱਜ ਕੱਲ੍ਹ ਫਿਰ ਮੇਰੇ ਖਿਆਲ ਉੱਥੇ ਗੋਲੀ ਚੱਲੀ ਫਿਰੌਤੀ ਵਾਸਤੇ।
ਗੋਲੀ ਚੱਲੀ।
ਹਫ਼ਤਾ 10 ਦਿਨ ਪਹਿਲੋਂ ਵੀ ਇੱਕ ਵਾਰੀ ਉੱਥੇ ਗੋਲੀ ਚੱਲੀ। ਜਿਹੜੇ ਬੰਨੇ ਵੀ ਤੁਸੀਂ ਵੇਖੋ, ਹਰ ਪਾਸੇ ਹਾਹਾਕਾਰ ਮੱਚੀ ਪਈ ਆ, ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਗਾ। ਉਮੀਦ ਕਰਦਾ ਵੀ ਹੁਣ ਸਾਡੇ ਨਵੇਂ ਕਪਤਾਨ ਸਾਹਿਬ ਆਏ ਆ, ਸ਼ਾਇਦ ਹੋਰ ਥੋੜ੍ਹਾ ਸੀਰੀਅਸਲੀ ਕੋਈ ਐਕਸ਼ਨ ਲੈਣ ਔਰ ਪੁਲਿਸ ਨੂੰ ਲਾਮਬੰਦ ਕਰਨ। ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਜਿੱਥੇ ਇੱਕ ਡਰ ਦਾ, ਦਹਿਸ਼ਤ ਦਾ ਮਾਹੌਲ ਬਣਿਆ ਵਾ, ਆਪਦੀ ਜ਼ਿੰਦਗੀ ਜਿਹੜੀ ਉਹ ਜਿਊਣੀ ਔਖੀ ਹੋਈ ਪਈ ਆ, ਉੱਥੇ ਪੁਲਿਸ ਤੇ ਪ੍ਰਸ਼ਾਸਨ ਤੇ ਲਾਅ ਐਂਡ ਆਰਡਰ ਨੂੰ ਸਖਤੀ ਨਾਲ ਜਿਹੜਾ ਨਜਿੱਠਣਾ ਚਾਹੀਦਾ।
ਉਹ।